ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਅੱਜ ਬੁੱਧਵਾਰ ਨੂੰ ਪੰਜਾਬ ਦੇ ਜਲੰਧਰ ਵਿੱਚ ਕੁਝ ਲੋਕਾਂ ਨੇ ਇਕੱਠੇ ਹੋ ਕੇ ਜਲੰਧਰ ਜੰਮੂ ਰਾਸ਼ਟਰੀ ਰਾਜਮਾਰਗ ਨੂੰ ਜਾਮ ਕਰ ਦਿੱਤਾ। ਲੋਕਾਂ ਨੇ ਹਾਈਵੇ ਤੇ ਚਾਦਰ ਵਿਛਾ ਦਿੱਤੀ ਤੇ ਫਿਰ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਨਾਲ ਹੀ ਮੌਕੇ ਤੇ ਪਹੁੰਚੇ ਸਿੱਖ ਸੰਗਠਨਾਂ ਨੇ ਉਕਤ ਹਾਈਵੇ ਤੇ ਸਤਨਾਮ ਵਾਹਿਗੁਰੂ ਦਾ ਜਾਪ ਸ਼ੁਰੂ ਕਰ ਦਿੱਤਾ। ਹਾਈਵੇ ਜਾਮ ਕਰਨ ਵਾਲੇ ਹਾਈਵੇ ਤੇ 2 ਕਿਲੋਮੀਟਰ ਤੋਂ ਲੰਬੀ ਲਾਈਨ ਲੱਗ ਗਈ। ਹਾਲਾਂਕਿ ਜ਼ਰੂਰੀ ਕੰਮ ਲਈ ਵਾਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਸੀ, ਜਿਸ ਵਿੱਚ ਐਂਬੂਲੈਂਸ ਸਮੇਤ ਹੋਰ ਸੇਵਾਵਾਂ ਸ਼ਾਮਲ ਸਨ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਵਿਰੋਧ ਪ੍ਰਦਰਸ਼ਨ ਜਲੰਧਰ JammuHighway ਤੇ Bhogpur ਮੇਨ ਬਾਜ਼ਾਰ ਨੇੜੇ ਕੀਤਾ ਗਿਆ। ਇਹ ਵਿਰੋਧ ਪ੍ਰਦਰਸ਼ਨ ਖੰਡ ਮਿਲ ਵਿੱਚ ਲਗਾਏ ਜਾ ਰਹੇ CNG plant ਦੇ ਖਿਲਾਫ ਕੀਤਾ ਜਾ ਰਿਹਾ ਹੈ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਇਸ ਹਾਈਵੇ ਨੂੰ ਆਦਮਪੁਰ ਦੇ ਵਿਧਾਇਕ ਸੁਖਵਿੰਦਰ ਕੋਟਲੀ ਦੀ ਅਗਵਾਈ ਹੇਠ ਜਾਮ ਕੀਤਾ ਗਿਆ। ਤੁਹਾਨੂੰ ਦੱਸ ਦੇਈਏ ਕਿ ਉਕਤ CNG plant ਨੂੰ ਲੈ ਕੇ ਪਹਿਲਾਂ ਵੀ ਵਿਵਾਦ ਹੋ ਚੁੱਕਿਆ ਹੈ। Bhogpur ਵਾਸੀਆਂ ਨੇ ਪਹਿਲਾਂ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨਾਲ ਮਿਲ ਕੇ ਵਿਰੋਧ ਪ੍ਰਦਰਸ਼ਨ ਵੀ ਕੀਤਾ। ਉਦੋਂ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਕਿਹਾ ਸੀ ਕਿ CNG plant ਲਗਾਉਣ ਨਾਲ Bhogpur ਦੇ ਲੋਕਾਂ ਨੂੰ ਬਹੁਤ ਨੁਕਸਾਨ ਹੋਵੇਗਾ। ਇਸ ਮੁੱਦੇ ਤੇ ਪਹਿਲੇ ਵੀ ਕਈ ਵਾਰ ਸਰਕਾਰੀ ਪੱਧਰ ਅਤੇ ਸਰਕਾਰੀ ਪੱਧਰ ਤੇ ਵਿਚਾਰ ਵਟਾਂਦਰਾ ਹੋਏ ਹਨ, ਪਰ ਕੋਈ ਹੱਲ ਨਹੀਂ ਨਿਕਲਿਆ।
ਦੇਖੋ, Bhogpur ਮਿਲ ਦੇ ਅੰਦਰ ਜਿਹੜਾ CNG plant ਲੱਗ ਰਿਹਾ, ਇਹਦੇ ਲਈ ਲੰਬੇ ਸਮੇਂ ਤੋਂ ਇਲਾਕੇ ਦੇ ਲੋਕ ਜਿਹੜੇ ਆ, ਪਲਾਂਟ ਜਿਹੜਾ ਆ ਉਹ ਸਰਕਾਰ ਦੀ ਗਾਈਡਲਾਈਨਸ ਨੂੰ ਪੂਰਾ ਨਹੀਂ ਕਰਦਾ। ਇਹਦੇ ਨਾਲ ਐਨਵਾਇਰਮੈਂਟ ਦਾ, ਲੋਕਾਂ ਦੀ ਸਿਹਤ ਦੇ ਉੱਤੇ ਬਹੁਤ ਵੱਡਾ ਅਸਰ ਹੋਏਗਾ। ਇਹਦੇ ਨਾਲ ਆਉਣ ਵਾਲੀ ਜਨਰੇਸ਼ਨ ਦੇ ਪਲਾਂਟ ਸਿੱਕ ਹੋਏਗਾ, ਇਹ ਸਾਇੰਟਿਸਟ ਕਹਿੰਦੇ ਨੇ। ਤੋ ਇਸ ਪਲਾਂਟ ਦੇ ਲੱਗਣ ਨੂੰ ਬੰਦ ਕਰਾਉਣ ਲਈ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਲਗਾਤਾਰ ਧਰਨੇ, ਪ੍ਰਦਰਸ਼ਨ, ਮੁਜ਼ਾਹਰੇ ਕਰ ਰਹੇ ਹਾਂ। ਔਰ ਮੈਂ ਜਦੋਂ ਵੀ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਹੋਇਆ, ਮੈਂ ਉਹਦੇ ਅੰਦਰ ਤਿੰਨ ਵਾਰ ਜ਼ੋਰਦਾਰ ਢੰਗ ਦੇ ਨਾਲ ਆਪਣੀ ਜਿਹੜੀ ਆਵਾਜ਼ ਹੈ ਉਹ ਉਠਾਈ। ਔਰ ਪਿਛਲੇ ਸਮੇਂ ਤੋਂ ਜਦੋਂ ਧਰਨੇ ਪ੍ਰਦਰਸ਼ਨ ਇੱਥੇ ਹੋ ਰਹੇ ਸੀ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ SSP ਸਾਹਿਬ ਜਿਹੜੇ ਸੀ, ਉਹਨਾਂ ਨੂੰ ਮਜਬੂਰਨ ਲੋਕਾਂ ਦੀ ਤਾਕਤ ਦੇ ਸਾਹਮਣੇ ਝੁੱਕ ਕੇ Bhogpur ਆਉਣਾ ਪਿਆ ਸੀ। ਔਰ ਉਹ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਕਿ ਠੀਕ ਹੈ, ਇਹ ਮਾਮਲਾ ਹਾਈ ਕੋਰਟ ਦੇ ਅੰਦਰ ਪੈਂਡਿੰਗ ਹੈ, ਜਿੰਨਾ ਚਿਰ ਉਹਦਾ ਕੋਈ ਫਾਈਨਲ ਡਿਸੀਜਨ ਨਹੀਂ ਆ ਜਾਂਦਾ, ਓਨਾ ਚਿਰ ਅਸੀਂ ਇਸ ਪਲਾਂਟ ਦੇ ਲਈ ਜਿਹੜਾ ਕੰਮ ਹੈ ਉਹਨੂੰ ਅਸੀਂ ਨਹੀਂ ਚੱਲਣ ਦਿਆਂਗੇ। ਹਾਂ, ਜੇ ਕੋਈ ਹਾਈ ਕੋਰਟ ਦੀ ਰੂਲਿੰਗਸ ਆ ਗਿਆ, ਕੁਝ ਹੋਰ ਆ ਗਿਆ, ਫਿਰ ਪਿਛਲੇ 10 ਦਿਨਾਂ ਤੋਂ ਇਸ ਤਰੀਕੇ ਦੇ ਨਾਲ ਮਿਲ ਦੇ ਅੰਦਰ CNG plant ਦਾ ਕੰਮ ਜਿਹੜਾ ਉਹ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਕਰਵਾ ਦਿੱਤਾ, ਜਿਹੜਾ ਸਾਡੇ ਨਾਲ ਇੱਕ ਧੋਖਾ ਹੈ, ਸਾਡੇ ਨਾਲ ਕੀਤੀ ਗਈ ਕਮਿਟਮੈਂਟ ਦਾ ਸਾਡੇ ਨਾਲ ਇੱਕ ਖਿਲਾਅ ਆ।
ਇਹਨਾਂ ਨੇ ਦੋ
ਇਸ ਵਿਰੋਧ ਦੇ ਅੰਦਰ ਲੋਕ ਫਿਰ ਇਕੱਠੇ ਹੋਏ, ਮੀਟਿੰਗਾਂ ਹੋਈਆਂ ਔਰ ਅਸੀਂ ਪਰਸੋਂ ਚੌਥੇ DC ਔਰ SSP ਨੂੰ ਮੈਮੋਰੰਡਮ ਦੇ ਕੇ ਆਏ ਔਰ ਉਹਨਾਂ ਨੂੰ ਇਹ ਵਾਰਨ ਕਰਕੇ ਆਏ ਕਿ ਜੇ ਤੁਸੀਂ ਆਪਣੀ ਮਿੱਥੀ ਗੱਲ ਦੇ ਉੱਤੇ, ਆਪਣੇ ਕੀਤੇ ਵਾਅਦੇ ਦੇ ਉੱਤੇ ਖੜਨਾ ਨਹੀਂ, ਤਾਂ ਫਿਰ ਤੁਹਾਨੂੰ ਸਮਝੌਤੇ ਵੀ ਨਹੀਂ ਕਰਨੇ ਚਾਹੀਦੇ।
ਅੱਛਾ, ਇਹ ਤਾਂ
ਇਸ ਕਰਕੇ ਇਸ ਕਰਕੇ ਫਿਰ ਅਸੀਂ ਕਹਿ ਕੇ ਆਏ ਸੀ ਕਿ ਅਸੀਂ ਹੁਣ ਧਰਨਾ ਪ੍ਰਦਰਸ਼ਨ ਕਰਾਂਗੇ, ਹੱਦ ਹੋ ਗਈ।
1.5 ਕਰੋੜ
ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ ਹਾਂ, ਜੋ ਲੋਕ ਚਾਹੁੰਦੇ ਨੇ ਮੈਨੂੰ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਸਰਕਾਰ ਤੱਕ ਪਹੁੰਚਾਉਣੀ ਪਏਗੀ। ਅੱਜ ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ 'ਚ ਲੋਕ ਮੁੜ ਸੜਕਾਂ ਤੇ ਆਏ ਨੇ। Bhogpur ਸ਼ਹਿਰ ਦਾ ਇੱਕ ਇੱਕ ਦੁਕਾਨਦਾਰ ਆਪਣੀਆਂ ਦੁਕਾਨਾਂ ਬੰਦ ਕਰਕੇ ਆਪਣੀਆਂ ਨਸਲਾਂ ਦੇ ਲਈ ਲੜ ਰਿਹਾ। ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਹੋਵੇ, ਉਹਦੇ ਕਾਰਨ ਅੱਜ ਇੱਥੇ ਸਾਰੇ ਪ੍ਰਦਰਸ਼ਨ ਕਰ ਰਹੇ ਆ। ਸੋ Bhogpur CNG ਮਿਲ ਦੇ ਪਲਾਂਟ ਦੇ ਖਿਲਾਫ ਅੱਜ ਅਸੀਂ ਫਿਰ ਮੁੜ
ਇੱਕ ਵੀ ਜਵਾਬ।
ਅੱਛਾ ਕੋਟਲੀ ਸਾਹਿਬ, ਧਰਨਾ ਕਦੋਂ, ਕਿੰਨੇ ਦੇਰ ਚੱਲੇਗਾ ਹੁਣ?
ਨਹੀਂ, ਅਸੀਂ ਤਾਂ ਦੇਖੋ, ਪ੍ਰਸ਼ਾਸਨ ਸਾਡੇ ਨਾਲ ਆ ਕੇ ਗੱਲ ਕਰੇ, ਠੀਕ ਹੈ ਕਿ ਕਈ ਵਾਰ ਕੋਈ ਕਮਿਟਮੈਂਟ ਅਫਸਰਾਂ ਨੂੰ ਕਰਨੀ ਚਾਹੀਦੀ ਹੈ, ਪਰ ਜੇ ਉਹ ਕਮਿਟਮੈਂਟ ਕਰਦੇ ਆ ਤਾਂ ਫਿਰ ਉਹਨੂੰ ਆਪਣੀ ਗੱਲ ਤੇ ਖੜੇ ਰਹਿਣਾ ਚਾਹੀਦਾ। ਹਾਂ, ਜੇ ਫਿਰ ਉਹ ਕਮਿਟਮੈਂਟ ਕਰਕੇ ਮੁੱਕਰੇ, ਫਿਰ ਇਸ ਤਰੀਕੇ ਦੀ ਗੱਲ ਹੋਏਗੀ, ਫਿਰ ਸਰਕਾਰ ਔਰ ਪ੍ਰਸ਼ਾਸਨ ਦੇ ਕੋਲੋਂ ਸਾਂਭੀ ਨਹੀਂ ਜਾਣੀ। ਫਿਰ ਕੋਈ ਅਣਹੋਣੀ ਘਟਨਾ ਹੋਈ ਤਾਂ ਸਰਕਾਰ ਜ਼ਿੰਮੇਵਾਰ।
ਇਹਨਾਂ ਦਾ ਏਜੰਡਾ ਉਹੀ ਹੈ ਜਿਹੜਾ ਬਾਇਓ CNG plant ਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹੈ। ਤੇ ਅਸੀਂ ਅੱਜ ਇਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਕੱਲ ਪਹਿਲਗਾਮ ਵਿੱਚ ਇੱਕ ਬਹੁਤ ਬੜਾ ਆਤੰਕੀ ਹਮਲਾ ਹੋਇਆ ਹੈ, ਉਹਦੇ ਕਰਕੇ ਕਾਫੀ ਡੈੱਡ ਬੋਡੀਜ਼ ਜਿਹੜੀਆਂ ਹੈਗੀਆਂ ਉਹ ਉੱਥੇ ਤੋਂ ਇਸੀ ਹਾਈਵੇ ਤੋਂ ਉਹ ਉਹਨਾਂ ਨੂੰ ਵੱਖ-ਵੱਖ ਥਾਂ ਤੇ ਜਾਣਾ ਹੈ, ਜਿਵੇਂ ਕਿ ਗੁਜਰਾਤ ਹੋ ਗਿਆ, ਬਿਹਾਰ ਹੋ ਗਿਆ, ਬੰਗਾਲ ਹੋ ਗਿਆ, ਇੱਥੇ ਇੱਥੇ ਜਾਣਾ ਹੈ। ਤੇ ਅਸੀਂ ਉਹਨਾਂ ਨੂੰ ਇਹ ਸੀ ਇਨਸਾਨੀਅਤ ਤੌਰ ਤੇ ਬੇਨਤੀ ਕੀਤੀ ਹੈ ਕਿ ਇਸ ਹਾਈਵੇ ਦੇ ਜਾਮ ਨੂੰ ਚੁਕਾਇਆ ਜਾਵੇ ਤਾਂ ਕਿ ਉੱਥੇ ਜਿਹੜੀ ਡੈੱਡ ਬੋਡੀਜ਼ ਹੈਗੀਆਂ ਉਹ ਆਪਣੀ ਥਾਂ ਤੇ ਸਮੇਂ ਸਿਰ ਪਹੁੰਚ ਸਕਣ।
ਠੀਕ ਆ। ਅੱਛਾ ਸਰ, ਹੁਣ ਕੀ ਇਹਨਾਂ ਪ੍ਰਦਰਸ਼ਨਕਾਰੀਆਂ ਨੇ ਜਿਹੜੀ ਇਹ ਬੇਨਤੀ ਅਸੈਪਟ ਕੀਤੀ ਜਾਂ ਨਹੀਂ ਕੀਤੀ?
ਇਹਨਾਂ ਦੀ ਦੇਖੋ, ਕੋਰਟ ਵਿੱਚ ਮਾਮਲਾ ਹੁਣ ਚੱਲ ਰਿਹਾ ਹੈ।
ਠੀਕ ਹੈ।
ਤੇ ਜਿਹੜਾ ਵੀ ਕੋਰਟ ਦਾ ਆਰਡਰ ਆਣਾ ਹੈ, ਅਸੀਂ ਕੋਰਟ ਦੇ ਆਰਡਰ ਦੀ ਤਮੀਲ ਕਰਨੀ ਹੈ।
ਹੂੰ ਹੂੰ
ਕੱਲ ਵੀ ਜਿਵੇਂ ਕਿ ਮੈਨੂੰ ਪਤਾ ਲੱਗਿਆ ਕਿ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਵੀ ਇਹਨਾਂ ਨੇ ਦਾਇਰ ਕੀਤੀ ਹੈ, ਜਿਹਦੀ ਤਰੀਕ ਕੱਲ ਪਈ ਹੈ। ਤੋ ਉਹਦੇ ਹਿਸਾਬ ਨਾਲ ਜਿਹਦਾ ਵੀ ਕੋਰਟ ਦਾ ਆਰਡਰ ਆਉਂਦਾ ਹੈ, ਅਸੀਂ ਕੋਰਟ ਦੇ ਇਸ ਆਰਡਰ ਨੂੰ ਹੀ ਅਸੀਂ ਇਨਸ਼ੋਰ ਕਰਾਂਗੇ।
ਅੱਛਾ, ਇਹਨਾਂ ਨੇ ਹੁਣ ਧਰਨਾ ਜਿਹੜਾ ਕਿੰਨੀ ਦੇਰ ਵਾਸਤੇ ਜਿਹੜਾ ਟਾਈਮਿੰਗ ਰੱਖੀ ਆ ਵੀ ਸ਼ਾਮ ਤੱਕ ਜਾਂ ਇਹ ਅਣਮਿੱਥੇ ਸਮੇਂ ਲਈ ਕੀਤਾ ਇਹਨਾਂ ਨੇ?
ਨਹੀਂ, ਇਹਦਾ ਕੁਝ ਟਾਈਮ ਵਗੈਰਾ ਤਾਂ ਨਹੀਂ ਹੈ, ਪਰ ਇਨਸਾਨੀਅਤ ਤੌਰ ਤੇ ਅਸੀਂ ਇਹਨਾਂ ਨੂੰ ਇਹ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਚੁਕਾਇਆ ਜਾਵੇ।